ਅਜੇ ਕੁਮਾਰ ਜੀ।
ਇਹ ਕਿੱਥੋਂ ਦੇ ਰਹਿਣ ਵਾਲੇ ਹੋ?
ਗਰਵਾਲੀ ਗੇਟ ਗਲੀ ਬ੍ਰਹਮਚਾਰੀਆਂ ਦੀ।
ਤੇ ਕੀ ਗੱਲਬਾਤ ਹੋਈ ਜਿਹੜਾ ਰਾਤੀ?
ਇਹ ਰਾਤੀ ਇੱਕ ਸਵਾ ਇੱਕ ਵਜੇ ਦੀ ਗੱਲ ਜੀ। ਅਸੀਂ ਸਾਢੇ ਬਾਰਾਂ ਸਵਾ ਬਾਰਾਂ ਸੁੱਤੇ ਹਾਂ ਤੇ ਗਹਿਰੀ ਨੀਂਦ ਚ ਗਏ ਸੀ। ਇੱਕਦਮ ਮੇਰਾ ਬੇਟਾ ਉੱਠਿਆ, ਕਹਿੰਦਾ ਮੈਂ ਬਾਥਰੂਮ ਜਾਣਾ ਮੈਂ ਪਾਪਾ, ਮੈਂ ਬਾਥਰੂਮ ਕਰਾ ਲਿਆ। ਉਹਨੂੰ ਬਾਥਰੂਮ ਕਰਾਉਣ ਉੱਠਿਆ ਮੈਂ ਤੇ ਇੱਕਦਮ ਮੈਨੂੰ ਕਮਰੇ 'ਚ ਲਾਟ ਨਜ਼ਰ ਆਈ, ਇੱਕਦਮ ਤੇਜ਼ ਰੋਸ਼ਨੀ ਨਜ਼ਰ ਆਈ ਕਮਰੇ ਵਿੱਚ ਤੇ ਮੈਨੂੰ ਲੱਗਾ ਕੋਈ ਲਾਈਟ ਜਗਦੀ ਜਗਦੀ ਵੀ ਕਮਰੇ 'ਚ। ਮੈਂ ਦੇਖਣ ਸੇ ਉੱਠਿਆ ਵਾਂ, ਇੱਕਦਮ ਦੇਖਿਆ ਤੇ ਅੱਗ ਦੇ ਭਾਂਬੜ ਅੱਗ ਅੱਗ ਮੈਂ ਸਟਾਰਟ ਹੁੰਦੇ ਹੁੰਦੇ ਇੱਕਦਮ ਹੀ ਭਾਂਬੜ ਵੱਧਦਾ ਜਾਣਾ ਸ਼ੁਰੂ ਹੋਇਆ। ਮੈਂ ਆਪਣੇ ਆਪ ਬੁਝਾਉਣ ਦੀ ਕੋਸ਼ਿਸ਼ ਕੀਤੀ ਪਾਣੀ ਪਾ ਕੇ, ਪਰ ਕੋਈ ਫਾਇਦਾ ਨਹੀਂ ਅੱਗ ਬੁਝਾਉਣ ਦਾ, ਅੱਗ ਬਹੁਤ ਜ਼ਿਆਦਾ ਤੇਜ਼ ਹੋ ਗਈ। ਜਿੰਨੇ ਦਿਨ ਫਾਇਰ ਬ੍ਰਿਗੇਡ ਵਾਲੇ ਆਏ ਉਦੋਂ ਤੱਕ ਅੱਧੇ ਤੋਂ ਜ਼ਿਆਦਾ ਸੜ ਕੇ ਸੁਆਹ ਹੋ ਗਿਆ ਸੀ ਘਰ। ਵੀ ਲੰਮ- ਮੈਂ ਟੇਲਰ ਦਾ ਕੰਮ ਹੈ ਜੀ, ਲੇਡੀਜ਼।
ਕੀ ਚੀਜ਼ ਦਾ ਕੰਮ ਕਰਦੇ ਹੋ? ਹੂੰ, ਕਿੰਨਾ ਨੁਕਸਾਨ ਹੋਇਆ?
ਘੱਟੋ ਘੱਟ ਪੰਜਾਹ ਸੱਠ ਹਜ਼ਾਰ ਰੁਪਏ ਨੁਕਸਾਨ ਮੇਰਾ ਹੋਇਆ ਵਾ ਨਾਰਮਲ।
ਕਿੱਦਾਂ ਤੁਹਾਡੇ ਕੋਲ ਕੱਪੜੇ ਆਏ ਸੀ ਸਵਾਉਣੇ, ਉਹ ਵੀ ਸਾਰੇ ਸੜ
ਹਾਂਜੀ ਜੀ, ਵਿਆਹ ਸ਼ਾਦੀ ਦੇ ਕੱਪੜੇ ਸਾਰੇ ਸੜ ਗਏ ਨੇ, ਸਾਰੇ ਸੜ ਕੇ ਸੁਆਹ ਹੋ ਗਏ ਨੇ। ਕਾਫੀ ਲੋਕਾਂ ਦੇ ਪਹਿਲੇ ਵੀ ਕੱਪੜੇ ਮੇਰੇ ਕੋਲ ਪਏ ਸੀ ਕਾਫੀ, ਉਹ ਵੀ ਸੜ ਕੇ ਸਾਰੇ ਸੁਆਹ ਹੋ ਗਏ ਨੇ। ਮੇਰਾ ਆਪਣਾ ਵੀ ਸਾਰਾ ਮਟੀਰੀਅਲ ਸਾਰਾ ਖਰਾਬ ਹੋ ਗਿਆ, ਮੇਰੀ ਛੱਤ ਸਾਰੀ ਖਰਾਬ ਹੋ ਗਈ ਹੈ, ਬਾਲੇ ਛੱਤ ਸਾਰੀ ਡਿੱਗ ਥੱਲੇ ਡਿੱਗ ਡਿੱਗ ਪਈ ਸਾਰੀ ਛੱਤ। ਜਿੰਨਾ ਵੀ ਮੇਰਾ ਵੱਧ ਤੋਂ ਕਰ ਕਰਾ ਕੇ ਮੇਰਾ ਜਿੰਨਾ ਵੱਧ ਤੋਂ ਨੁਕਸਾਨ ਹੋਇਆ ਵਾ।
ਤੁਹਾਨੂੰ ਲੱਗਦਾ ਨਹੀਂ ਰਾਤੀ ਨਾ ਜਾਗ ਹੁੰਦੀ ਤੇ ਜ਼ਿਆਦਾ ਨੁਕਸਾਨ ਹੋ ਸਕਦਾ?
ਹਾਂ, ਜੇ ਮੈਨੂੰ ਜਾਗ ਨਾ ਆਉਂਦੇ ਫਿਰ ਹਜ਼ਾਰ ਨੁਕਸਾਨ, ਸਾਡੀ ਜਾਨ ਵੀ ਜਾ ਸਕਦੀ ਸੀ। ਜੇ ਅਸੀਂ ਨਾ ਉੱਠਦੇ ਰਾਤੀ ਦੇ। ਸਾਡੇ ਬੇਟੇ ਨੇ ਸਾਨੂੰ ਉਠਾਇਆ, ਸਾਨੂੰ ਬਚਾਉਣ ਵਾਲਾ ਸੀ ਤੇ ਮਹਾਰਾਜ ਮਹਾਰਾਜ ਬਚਾਉਣ ਵਾਲਾ।
ਕੀ ਮੰਗ ਕਰਦੇ?
ਜੋ ਵੀ ਤੁਸੀਂ ਕਰ ਸਕਦੇ ਸਾਡੇ ਵਾਸਤੇ ਕੋਈ, ਜੋ ਤੁਹਾਡੀ ਸੇਵਾ ਦੀ ਕਰ ਸਕਦੇ ਸਾਡੇ ਵੱਲੋਂ ਬੇਨਤੀ ਬਸ ਹੱਥ ਜੋੜ ਕੇ।
ਤੁਸੀਂ ਉਹੋ ਹੀ ਕਮਾਉਂਦੇ ਸੀ, ਉਹੋ ਹੀ ਖਾਂਦੇ ਸੀਗੇ?
ਹਾਂਜੀ, ਮੈਂ ਪ੍ਰਾਈਵੇਟ ਜੋਬ ਕਰਦਾ ਆਪਣੀ, ਉਹ ਮੈਂ ਇਕੱਲਾ ਹੀ ਘਰ 'ਚ ਕਮਾਉਣ ਵਾਲਾ ਵਾਂ, ਤਿੰਨ ਬੱਚੇ ਮੇਰੇ ਤੇ ਮੈਂ ਇਕੱਲਾ ਘਰ 'ਚ ਕਮਾਉਣ ਵਾਲਾ ਵਾਂ।
ਠੀਕ
ਸਿਰਫ ਵਿਆਹ ਸ਼ਾਦੀ ਮੇਰਾ ਕੰਮ ਹੁੰਦਾ ਵਾ, ਅੱਗੇ ਪਿੱਛੇ ਮੇਰਾ ਕੰਮ ਸਲੋ ਹੁੰਦਾ ਬਹੁਤ ਜ਼ਿਆਦਾ।
ਹੈ ਜੀ। ਸਰ, ਕੀ ਨਾਮ ਹੈ
ਗੌਤਮ ਜੀ।
ਸਰ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਸਰ ਗਲੀ 'ਚ ਗਲੀ ਬ੍ਰਹਮਚਾਰੀ ਦੇ ਸਾਹਮਣੇ ਘਰ ਹੈਗਾ ਸਾਡਾ।
ਅੱਛਾ, ਕੀ ਗੱਲਬਾਤ ਹੋਈ ਜਿਹੜੀ ਰਾਤੀ?
ਉਸ ਬਈ ਇੱਕੋ ਦਮ ਦੇਖਿਆ, ਆਪਾਂ ਉੱਠੇ ਹਾਂ ਤੇ ਬਾਹਰ ਬਹੁਤ ਜ਼ਿਆਦਾ ਥੋੜ੍ਹੀ ਅੱਗ ਫੈਲਣ ਦੀ ਹੈ, ਕਿਉਂਕਿ ਕਾਫੀ ਜ਼ਿਆਦਾ ਹੋ ਗਈ। ਬਾਅਦ 'ਚ ਆਪਾਂ ਫਟਾਫਟ ਗਏ ਹਾਂ ਭੱਜੇ, ਨਾਲ ਹੀ ਫਾਇਰ ਬ੍ਰਿਗੇਡ ਵਾਲੇ ਨੂੰ ਬੁਲਾ ਕੇ ਲਿਆਏ ਹਾਂ। ਜਦ ਤੱਕ ਲੈ ਕੇ ਆਏ ਹਾਂ ਤਦ ਤੱਕ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸੀ ਉਹਨਾਂ ਦਾ, ਕਿਉਂਕਿ ਕਾਫੀ ਹੱਦ ਤੱਕ ਉਹਨਾਂ ਦਾ ਨੁਕਸਾਨ ਹੋ ਗਿਆ ਦਾ ਵਾ। ਕੱਪੜੇ ਕੁੱਪੜੇ ਜਿੰਨੇ ਵੀ ਹੈ, ਸਾਰਾ ਉਹਨਾਂ ਦਾ ਬੁਟੀਕ ਦਾ ਥੋੜ੍ਹਾ ਆਪਣਾ ਕੰਮ ਸੀ, ਜਿੱਥੋਂ ਸਾਰਾ ਘਰ ਪਰਿਵਾਰ ਚੱਲਦਾ ਵਾ, ਉਹ ਸਾਰਾ ਹੀ ਮਿਲ ਕੇ ਉਹਨਾਂ ਦਾ ਨੁਕਸਾਨ ਹੋ ਗਿਆ ਜੀ। ਬਾਕੀ ਜੋ ਵੀ ਹੈ, ਜੋ ਵੀ ਜਿੰਨੀ ਮਦਦ ਕਰਨਾ ਚਾਹੇ ਕਰ ਸਕਦਾ ਵਾ। ਬਾਕੀ ਬੇਨਤੀ ਹੈਗੀ ਹੈ, ਬਾਕੀ ਨੁਕਸਾਨ ਬਹੁਤ ਜ਼ਿਆਦਾ ਹੈਗਾ ਉਹਨਾਂ ਦਾ ਹੋਇਆ ਜੇ।
ਤੁਹਾਨੂੰ ਲੱਗਦਾ ਨਹੀਂ ਜੇ ਬੱਚਾ ਨਾ ਉਠਾਉਂਦਾ ਤੇ
ਬੱਚਾ ਭਾਜੀ ਅਗਰ ਨਾ ਉਠਾਉਂਦਾ ਤੇ ਫਿਰ ਪਤਾ ਨੀ ਕੀ ਹੋ ਸਕਦਾ ਹੈਗਾ। ਇਹ ਬੱਚੇ ਦੀ ਚਲੋ ਮਹਾਰਾਜ ਬੱਚਾ ਉਠਾਇਆ ਵਾ ਤੇ ਉਹਦੇ ਤੇ ਬਚਾਅ ਗਾ ਇਹ, ਤੇ ਬਾਕੀ ਤਾਂ ਸਾਹਮਣੇ ਹੀ ਹੈ ਸਾਰਿਆਂ ਦੇ।